ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਹੀਵਾਲ ਨਸਲ ਦੀ ਵਹਿੜ, ਤਾਜੀ ਸੂਈ ਵੀ ਘਰੇਲੂ ਵਹਿੜਾ ਵੰਜਾਂ ਦੀ ਸੇਲ ਆ, ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਸੁਖਚੈਨ ਜੀ, ਪਿੰਡ ਗਹਿਲਾ,
ਪਿੰਡ ਗਹਿੜਾ, ਨਾਮ ਆ ਗਿਆ ਆਪਣਾ ਸੁਖਚੈਨ ਸਿੰਘ, ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਰਨਾਲਾ, ਟੱਲੇ ਵਾਲਾ ਸੰਨ ਚ ਆ ਗਏ ਇੱਧਰ ਬੀਲਾ ਹਨਾ, ਮਾਛੀ ਕੇ ਇਦਾਂ ਦੇ ਪਿੰਡ ਨਾਲ ਨਾਲ ਆ ਗਏ।
ਸੁਖਚੈਨ ਬਰਨਾਲਾ। ਹਾਂਜੀ, ਨਾਲ ਮੂਮਾ।
ਤੇ ਮੋਬਾਈਲ ਨੰਬਰ ਬੋਲਿਆ ਆਪਣਾ ਜੀ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ, ਚੁਹੱਤਰ ਦਸ ਛੇ ਸੌ।
ਚੁਰਾਨਵੇਂ ਇੱਕ। ਤੇ ਬਾਈ ਜਿਹੜੇ ਆਪਾਂ ਬੈੜ ਦੇਖੀਏ ਨੇ, ਸੂਆ ਕਿਹੜਾ ਸੂੰਦੀ ਆ ਇਸ ਵਾਰ ਜੀ?
ਇਹ ਜੀ ਦੂਜੇ ਸੂਏ ਸੂੰਦੀ ਆ।
ਦੂਜੇ ਸੂਏ ਸੂਈ ਹੋਈ ਆ ਹਨਾ।
ਹਾਂਜੀ, ਕੱਲ੍ਹ ਹੀ ਸੂਈ ਆ ਜੀ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ? ਬੱਚਾ ਇਹਨੇ ਕੀ ਦੇਤਾ?
ਬੱਚੀ ਆ ਜੀ,
ਅੱਛਾ, ਮਗਰ ਇਹਦੇ ਸਾਹੀਵਾਲ ਨਸਲ ਦੀ ਉਦਾਂ ਹੀ ਬੱਚੀ ਆ ਗਈ ਹਨਾ।
ਬੱਚੀ ਆ। ਹਾਂਜੀ
ਪਿਓਰ ਸਾਹੀਵਾਲ ਆਪਾਂ ਇਹਨੂੰ ਕਹਿ ਨਹੀਂ ਸਕਦੇ, ਹਲਕਾ ਜਿਹਾ ਕ੍ਰਾਸ ਆ ਵਿੱਚ ਇਹਦੇ।
ਹਾਂਜੀ।
ਠੀਕ ਹੈ। ਤੇ ਸੂਆ ਕਿਹੜਾ ਸੂਈ ਹੈ ਇਹ?
ਇਹ ਜੀ ਦੂਜੇ ਸੂਏ ਸੂਈ ਆ।
ਦੂਜੇ ਸੂਏ, ਜੇਰ ਜੂਰ ਜਮਾ ਓਕੇ ਆ।
ਹਾਂਜੀ।
ਠੀਕ ਆ। ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਇਹਦਾ ਅਠਾਰਾਂ ਤੋਂ ਲਾ ਕੇ ਉੱਨੀ ਦੇ ਵਿਚਾਲੇ ਚ ਹੋਇਆ।
ਮੰਨ ਕੇ ਚੱਲੇ ਵੀ ਅਠਾਰਾਂ ਕਿਲੋ ਪਲੂਣ ਨੇ ਦੁੱਧ ਇਹਨੇ ਦੇਤਾ।
ਹਾਂ ਹਾਂਜੀ।
ਤੇ ਫਿਰ ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਇਹਨੇ ਆਪਣਾ ਸੂਣ ਤੋਂ?
ਇਹ ਜੀ ਦੋ ਮਹੀਨੇ ਮਸਾਂ ਦਾਣਾ ਦੂਣਾ ਬੰਦ ਕਰਕੇ ਮਸਾਂ ਛੱਡੀ।
ਸਰ ਦੋ ਮਹੀਨੇ ਪਹਿਲਾਂ ਛੱਡੀ ਆ।
ਹਾਂਜੀ
ਮੰਨ ਕੇ ਚੱਲੀਏ ਵੀ ਜਿਵੇਂ ਆਪਾਂ ਉਹ ਬੌਲ ਆ ਗਈ ਮੂਹਰੇ, ਤੇ ਜਿਵੇਂ ਹੁਣ ਆਪਾਂ ਦੇਖੀਏ ਵੀ ਦੋ ਮਹੀਨੇ ਕਟਾਪਾ ਦੁੱਧ ਦਾ ਆਉਣ ਦਿੰਦੇ ਆ ਬਸ, ਵੀ ਜਿਹੜੇ ਬੰਦੇ ਵੀ ਮੰਨ ਕੇ ਚੱਲ ਵੀ ਇੱਕ ਪਸ਼ੂ ਰੱਖਣਾ ਤਾਂ ਦੋ ਰੱਖਣ ਦੀ ਲੋੜ ਨਹੀਂ, ਵੀ ਇੱਕ ਰੱਖ ਲਓ ਤੇ ਦੋ ਮਹੀਨੇ ਮੰਨ ਕੇ ਚੱਲੋ ਚਾਹੇ ਡੈਰੀ ਚੋਂ ਲੈ ਲਓ ਚਾਹੇ ਗੁਆਂਢੀਆਂ ਨਾਲ ਬੀੜੀ ਕਰ ਲਓ ਹਨਾ, ਵੀ ਦੋ ਮਹੀਨੇ ਕਟਾਪਾ ਦੁੱਧ ਆਉਣ ਦਊਗੀ।
ਹਾਂਜੀ ਹਾਂ, ਉਹ ਵੀ ਛੱਡਣੀ ਪੈਂਦੀ ਆ ਜੀ। ਹਾਂਜੀ। ਨਾ ਜੀ। ਹਾਂਜੀ ਹਾਂਜੀ ਹਾਂ।
ਤੇ ਚੋਣ ਚਵਾਏ ਜਮਾ ਓਕੇ ਆ,
ਚੋ ਚੋ ਆ ਓਕੇ ਆ, ਕੋਈ ਜਵਾਕ ਚੋਈ ਜਾਵੇ, ਬੁੜੀਆਂ ਚੋਈ ਜਾਣ, ਬੰਦਾ ਚੋਈ ਜਾਵੇ, ਜਿਹੜਾ ਮਰਜ਼ੀ ਚੋਈ ਜਾਵੇ।
ਹੱਥ ਹੁੱਥ ਵਧੀਆ ਫਰਾ ਲੈਂਦੇ ਆ।
ਹਾਂ, ਨਿਆਣਾ ਪਵਾ ਕੇ ਜਿਵੇਂ ਮਰਜ਼ੀ ਚੋਈ ਜਾ।
ਠੀਕ ਆ, ਧਾਰਾਂ ਮਾਰ ਕੇ ਦਿਖਾਈਏ ਆਪਾਂ ਇਹਦੀਆਂ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ। ਸੋ ਵੀਰੋ ਧਾਰਾਂ ਵਗੈਰਾ ਦੇਖੋ ਜਮਾ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਆ। ਦੋ ਜਾਣੇ ਬਹਿ ਕੇ ਚੋਂਦੇ ਆ ਬਾਈ ਹੁਣੇ ਕਹਿੰਦੇ ਜਮਾ। ਤੇ ਬਾਕੀ ਹਾਲੇ ਥੋੜਾ ਤਾਜ਼ੀ ਸੂਈ ਆ, ਇੱਕ ਅੱਧਾ ਦਿਨ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਸਾਫ ਸੁਥਰਾ ਮੋਟਾ ਚੋਣਾ ਜਿਹਨੂੰ ਕਹਿੰਦੇ ਤਸੱਲੀ ਬਖਸ਼। ਨਾਲੇ ਆਂਟੀ ਦੇ ਜਮਾ ਗੋਡੇ ਦੁਖਦਾ, ਪੀੜ੍ਹੀ ਦੇ ਬਹਿ ਕੇ ਵੀ ਚਵਾਉਂਦੀ ਆ ਪੂਰੀ ਵਧੀਆ, ਇੱਕ ਨੰਬਰ ਜਮਾ, ਕੋਈ ਭੂਰ ਸਰਲਾ ਨਹੀਂ। ਬਾਕੀ ਨੇੜ ਤੋਂ ਆਪਾਂ ਧਾਰਾਂ ਦਿਖਾ ਦਈਏ, ਸਾਰੇ ਥਣਾਂ ਦੇ ਚੈੱਕ ਕਰਾ ਦਈਏ। ਸੋ ਦੇਖੋ ਧਾਰਾਂ ਵਗੈਰਾ। ਤੇ ਅੰਕਲ ਚਵਾਈ ਚੂਈ ਦੀ ਨਰਮਾ ਜਮਾ ਪੂਰੀ ਓਕੇ।
ਓਕੇ।
ਠੀਕ ਹੈ। ਤੇ ਕਿੰਨਾ ਕੁ ਬੋਲਾ ਇਸ ਵਕਤ ਤਿਆਰ ਆ ਹੁਣ ਥੱਲੇ ਦੇ?
ਇਹਦੇ ਹੁਣ ਬਾਰਾਂ ਲੀਟਰ ਬੋਲਾ ਤਿਆਰ ਆ।
ਬਾਰਾਂ ਲੀਟਰ। ਤੇ ਬਾਕੀ ਹਲੇ ਆਪਾਂ ਖਾਲੀ ਫਿਰ ਸਮਾਰ ਕੇ ਕਰੀ ਨਹੀਂ ਹਨਾ।
ਨਾ ਜੀ।
ਠੀਕ ਹੈ। ਸੋ ਚਵਾਈ ਦੇਖੋ ਵਧੀਆ, ਬੱਚਾ ਬੁੱਚਾ ਚੜਦੀ ਆ।
ਆ
ਦੋ ਜਾਣੇ ਕਹਿੰਦੇ ਅਸੀਂ ਬਹਿ ਕੇ ਚੋਨੇ ਆ ਜਮਾ। ਤੇ ਕੱਲ ਤਾਜੀ ਸੂਈ ਆ ਤੇ ਜੇਰ ਜੂਰ ਫਿਰ ਜਮਾ ਡਾਨਾ ਅੰਕਲ ਜੀ।
ਹਾਂਜੀ, ਜੇ ਜੂਰ ਜਮਾ ਪੈ ਗਈ ਸੀ।
ਠੀਕ ਹੈ। ਤੇ ਮੁੱਲ ਵਾੜੀ ਫਿਰ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਪਝੱਤਰ ਹਜ਼ਾਰ ਹੈ,
ਗੁੰਜਾਇਸ਼ ਹੋ ਜੂਗੀ।
ਸੱਤਰ ਬਹੱਤਰ ਦੀ ਦੇ ਦਾਂਗੇ।
ਸੋ ਸੱਤਰ ਹਜ਼ਾਰ ਦੀ ਬਾਈ ਹੁਣੇ ਕਹਿੰਦੇ ਆਪਾਂ ਦੇ ਦਾਂਗੇ। ਦੂਜਾ ਸੂਆ ਸੂਈ ਸਵਾਈ ਆ, ਦੋ ਜਾਣੇ ਬਿਠਾ ਕੇ ਚਵਾਉਂਦੀ ਆ ਜਮਾ। ਪਿੰਡ ਗਹਿਣਾ। ਤੇ ਨੰਬਰ ਬੋਲੋ ਜੀ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ,
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਦਸ ਛੇ ਸੌ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਪਿੱਛੇ ਇਹਦੇ ਹੈਗੀ ਆ ਬੱਚੀ, ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦੀ ਆ। ਦੋ ਜਾਣੇ ਬਿਠਾ ਕੇ ਨਿਆਣਾ ਪਾ ਕੇ ਜਿਵੇਂ ਮੱਝਾਂ ਚੋਂਦੇ ਆ, ਮੰਨ ਕੇ ਚਲੋ ਵੀ ਪੱਚੀ ਪੱਚੀ ਕਿਲੋ ਦੁੱਧ ਵਾਲੀਆਂ ਹਰਿਆਣੇ ਦੇ ਵਿੱਚ, ਉਸ ਤਰ੍ਹਾਂ ਦੀ ਗਾਂ ਦੇ ਚਵਾਈ ਲੱਗੀ ਵੀ ਆ। ਸੋ ਬਾਲਟੀ ਦੇਖੋ ਜਮਾ ਦੋ ਤਿੰਨ ਮਿੰਟਾਂ ਦੇ ਵਿੱਚ ਅੱਧੀ ਕਰਤੀ ਇਹਨੇ। ਤੇ ਬਾਕੀ ਹੁਣ ਤਾਂ ਫਿਰ ਆਪਾਂ ਖਾਲੀ ਕਰਨੀ ਨਹੀਂ ਹਲੇ ਸਾਰੀ, ਹਨਾ?
ਨਾ ਜੀ।
ਸੋ ਕਿਸੇ ਵੀਰ ਦੇ ਬੈਡ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।